ਸ਼੍ਰੀ ਅਕਾਲ ਮਿੱਤਰੋ, ਮੈਂ ਤੁਹਾਡਾ ਆਪਣਾ ਸਿੱਧੂ ਹੀਰਕੇਵਾਲਾ ਤੇ ਆਪਣੇ ਨਾਲ ਨੇ ਅਮੀਰ ਅਮੀਰ ਲੋਕ ਜਿਹੜੇ ਕਹਿੰਦੇ ਨੇ ਆਪਾਂ ਖਾਨਦਾਨੀ ਅਮੀਰ ਤੇ ਖਾਨਦਾਨੀ ਪੁਰਾਣੇ ਘੋੜਿਆਂ ਰੱਖਣ ਵਾਲੇ, ਤੇ ਆਪਣੇ ਕੋਲ ਅੱਜ ਪਹੁੰਚੇ ਸੀ, ਕਰਦੇ ਗੱਲਾਂ ਬਾਤਾਂ।
ਚੱਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ? ਵਧੀਆ ਜੀ।
ਭਾਜੀ, ਤੁਹਾਡੀ ਕਿਰਪਾ ਆ, ਤੁਹਾਡੇ ਜਾਨਵਰਾਂ ਦੇ ਦਰਸ਼ਨ ਕਰਨ ਆ ਗਏ ਆ।
ਹਾਂਜੀ ਹਾਂਜੀ, ਬਹੁਤ ਧੰਨਵਾਦ ਜੀ।
ਮਹਾਰਾਜ ਸੱਚੇ ਪਾਤਸ਼ਾਹ ਗੁਰੂ ਤੁਹਾਨੂੰ ਤੰਦਰੁਸਤੀ ਬਖਸ਼ੇ।
ਹਾਂਜੀ।
ਤੁਹਾਡੇ ਜਾਨਵਰ ਹੈ ਭਾਜੀ ਤਿੰਨ, ਤਿੰਨੇ ਹੀ ਮਹਾਰਾਜ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਹੈ।
ਹਾਂਜੀ। ਹਾਂਜੀ।
ਤਿੰਨੇ ਹੀ ਸਹੀ ਨਾ, ਰੁਪਈਏ ਦਾ ਰੁਪਈਆ ਨਾ।
ਅੱਛਾ ਜੀ।
ਜਿਹੜਾ ਇਹਨਾਂ ਦਾ ਸਭ ਤੋਂ ਵੱਡੀ ਗੱਲ ਜਿਹੜਾ ਕਲਰ ਹੈ, ਉਹ ਕਲਰ ਬਹੁਤ ਸੋਹਣਾ ਆ।
ਹਾਂਜੀ। ਹਾਂਜੀ ਹਾਂਜੀ।
ਇਹ ਦੇਖੋ ਜਿਹੜੀ ਬਦਾਮੀ ਹੈ ਬੱਚੀ, ਇਹ ਬਦਾਮੀ ਚੰਬੀ ਹੈ।
ਹਾਂਜੀ। ਹਾਂਜੀ।
ਇਹਨੇ ਜਦੋਂ ਵੀ ਇਹਨੂੰ ਮਤਲਬ ਦਿਖਾਇਆ ਘੋੜਾ, ਨੁਕਰਾ ਘੋੜਾ ਵਿਖਾਉਣਾ, ਫਿਰ ਇਹਨੇ ਬੱਚਾ ਪਿਓਰ ਨੁਕਰਾ ਦੇਣਾ, ਦੂਸਰਾ ਨਹੀਂ ਦਿੰਦੇ।
ਹਾਂਜੀ ਹਾਂਜੀ। ਹਾਂਜੀ। ਅੱਛਾ ਜੀ।
ਅਗਰ ਜੇ ਆਪਾਂ ਇਹਨੂੰ ਮਾਫ ਕਰਨਾ, ਕੋਈ ਘੋੜਾ ਹੋਰ ਦਿਖਾਵਾਂਗੇ, ਮਤਲਬ ਨੁਕਰਾ ਨਾ ਦਿਖਾਈਏ, ਤਾਂ ਫਿਰ ਘੋੜਾ ਆਪਣਾ ਨੇ ਬੱਚਾ ਨਹੀਂ ਸਹੀ ਦੇਣਾ।
ਮਾਰਵਾੜੀ ਦੇ ਤਾਂ ਜੀ। ਮਾਰਵਾੜੀ ਦੇ ਤਾਂ, ਹਾਂਜੀ। ਹਾਂ, ਮਾਰਵਾੜੀ ਦਿਖਾ ਦੀ ਕਹਿਣਾ ਮਤਲਬ। ਅੱਛਾ ਜੀ।
ਹਾਂ, ਤੇ ਦੂਸਰਾ ਨੰਬਰ ਜੀ ਜਿਹੜੀ ਉਹ ਹੈ ਕਰਮਾਂ ਦੀ ਨੁਕਰੀ, ਉਹ ਬਹੁਤ ਸਹੀ ਘੋੜੀ ਹੈ।
ਹਾਂਜੀ। ਹਾਂਜੀ। ਤੇ ਵਛੇਰੇ ਬਾਰੇ ਦੱਸੋ ਜੀ ਆਪਣਾ ਵਛੇਰਾ ਕਿੱਦਾਂ ਦਾ?
ਬਛੇਰਾ ਬਾਰਾ ਜਿਹੜਾ ਤੁਹਾਡਾ ਬਛੇਰਾ ਹੈ ਨਾ ਭਾਜੀ, ਇਹਨੇ ਤਾਂ ਬਿਲਕੁਲ ਇੱਥੇ ਨਾਂ ਰੋਸ਼ਨ ਕਰ ਦੇਣਾ ਤੁਹਾਡਾ।
ਹਾਂਜੀ। ਹਾਂਜੀ, ਵਾਹਿਗੁਰੂ।
ਹਾਂਜੀ, ਜਿਹੜਾ ਇਹ ਹੈ ਨਾ, ਇਹ ਕਰਮਾਂ ਵਾਲਾ, ਇਹ ਕਰਮਾਂ ਵਾਲੇ ਦਾ ਜਿਹੜਾ ਹੈ ਸਭ ਤੋਂ ਵੱਡੀ ਮੇਨ ਹੁੰਦੀ ਹੈ ਭਾਜੀ ਮੁਕੱਦਰ।
ਹਾਂਜੀ। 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 ਹਾਂਜੀ।
ਜਿਹੜਾ ਅਕਾਲ ਪੁਰਖ ਵਾਹਿਗੁਰੂ ਨੇ ਇਹਦਾ ਮੁਕੱਦਰ ਬਣਾਇਆ ਨਾ, ਇਹਦੀ ਬਹੁਤ ਭੌਰੀ ਉੱਚੀ ਹੈ, ਬਹੁਤ ਭਾਗਯੋਗ ਇਹਦਾ ਉੱਚਾ ਹੈ।
ਹਾਂਜੀ। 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 ਹਾਂਜੀ ਹਾਂਜੀ।
ਉਸ ਤੋਂ ਬਾਅਦ ਨੰਬਰ ਦੋ ਜਿਹੜਾ ਇਹਦਾ ਸਹੀ ਰੰਗ ਹੈ, ਬਿਲਕੁਲ ਪਿਓਰ ਹੈ, ਖੂਨ ਇਹ ਬਲੱਡ ਜਿਹੜਾ ਇਹਦਾ ਸਹੀ, ਮਤਲਬ ਕੋਈ ਇਹਦੇ ਵਿੱਚ ਕਿਸੇ ਕਿਸਮ ਦੀ ਕਮੀ ਨਹੀਂ ਹੈ।
ਹਾਂਜੀ। ਹਾਂਜੀ, ਸਪੋਰਟਲੈਸ ਰਹਿਣਾ ਮਤਲਬ ਕੋਈ ਸਪੋਰਟ ਨਹੀਂ ਇੱਥੇ। ਹਾਂਜੀ।
ਅੱਜ ਭਲਕੇ ਆਪਾਂ ਨੂੰ ਮਾਫ ਕਰਨਾ ਪਤਾ ਨਹੀਂ, ਅਕਾਲ ਪੁਰਖ ਵਾਹਿਗੁਰੂ ਦੇ ਹੱਥ ਵੱਸ ਹੈ।
ਅੱਛਾ ਜੀ। ਹਾਂਜੀ ਹਾਂਜੀ।
ਨੰਬਰ ਦੋ ਕਿ ਜਿਹੜਾ ਇਹਦਾ ਵਜੂਦ ਹੈ, ਵਜਨ ਹੈ, ਇਹ ਬਹੁਤ ਸਹੀ ਸੈੱਟ ਵਜਨ ਹੈ ਸਾਨ ਘੋੜਿਆਂ ਵਾਲਾ।
ਹਾਂਜੀ। ਹਾਂਜੀ। ਹਾਂਜੀ।
ਇਹਦੀ ਜਿਹੜੀ ਲੰਬਾਈ ਚੌੜਾਈ ਹੈ, ਹਾਈਟ, ਉਹ ਬਹੁਤ ਚੰਗੀ ਹੈਗੀ।
ਹਾਂਜੀ। ਹਾਂਜੀ। ਅੱਛਾ ਜੀ।
ਹਾਂ, ਮਤਲਬ ਕਹਿਣ ਤੋਂ ਭਾਵ ਆਪਾਂ ਸਟਾਰਟਿੰਗ ਹੁੰਦਾ ਮੇਨ ਗੱਲ, ਆਪਾਂ ਮਕਾਨ ਬਣਾਈਏ, ਕੋਈ ਮਕਾਨ ਦੀ ਨੀਂਹ ਚੌੜੀ ਰੱਖੀਏ ਤੇ ਉਹਨੂੰ ਭਲਾ ਆਪਾਂ ਦਸ ਮੰਜ਼ਲਾ ਬਣਾ ਲਈਏ, ਅਗਰ ਜੇ ਉਹਦੀ ਆਪਾਂ ਨੀਂਹ ਨਹੀਂ ਰੱਖਾਂਗੇ ਤੇ ਫੇਰ ਨਹੀਂ ਉਹ ਦਸ ਮੰਜ਼ਲਾ ਬਣਨਾ, ਫਿਰ ਤਾਂ ਉਹ ਬਿਲਕੁਲ ਹੀ ਉੱਥੇ ਹੀ ਰਹਿ ਜਾਣਾ।
ਹਾਂਜੀ। ਸਹੀ ਗੱਲ ਹੈ ਜੀ। ਹਾਂਜੀ ਹਾਂਜੀ। ਹਾਂਜੀ, ਸਹੀ ਗੱਲ ਹੈ ਜੀ। ਹਾਂਜੀ।
ਉਸ ਗੱਲ ਤਰ੍ਹਾਂ ਇਹ ਆ ਗਈ ਬੱਚੇ ਤੇ ਗੱਲ ਬਛੇਰੇ ਤੇ। ਜਿਹੜਾ ਇਹਦਾ ਸੁੰਬਾ ਹੈ ਸਟਾਰਟਿੰਗ ਵੇਲੇ, ਉਹ ਬਹੁਤ ਚੌੜਾ ਹੈ, ਬਹੁਤ ਭੇਲੀ ਸੁੰਬਾ ਇਹ, ਉਹ ਨਹੀਂ ਹੈ ਕਿ ਬਿਲਕੁਲ ਇਹਦੇ 'ਚ ਕੋਈ ਕਮੀ ਹੋਵੇ।
ਹਾਂਜੀ। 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 ਅੱਛਾ ਜੀ।
ਦੂਜਾ ਨੰਬਰ ਭਾਜੀ ਜਿਹੜੀ ਇਹਦੀ ਗਾਮਚੀ ਹੈ, ਇਹਦੀ ਗਾਮਚੀ ਬਿਲਕੁਲ ਸੈੱਟ ਹੈ, ਭਾਵੇਂ ਜੰਜੀਰ ਹੀ ਲਾ ਦਈਏ ਆਪਾਂ ਉਹੀ ਆਊ ਇਹਦੇ ਪੈਰ ਦੇ ਵਿੱਚ, ਤਾਂ ਕਿ ਇਹ ਜੇ ਲੰਮੀ ਹੋਵੇ ਗਾਮਚੀ, ਉਹ ਜਦੋਂ ਆਪਾਂ ਇਹਦੇ ਉੱਤੇ ਸਵਾਰੀ ਕਰਦੇ ਹਾਂ ਉਹ ਬਹਿ ਜਾਂਦੀ ਹੈ।
ਹਾਂਜੀ। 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 ਅੱਛਾ ਅੱਛਾ ਜੀ।
ਜੇ ਜ਼ਿਆਦਾ ਲੰਬੀ ਹੋਵੇ ਨਾ ਗਾਮਚੀ, ਉਹ ਬਹਿ ਜਾਂਦੀ ਹੈ, ਲਿਚਕਦੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਹੁਣ ਇਹ ਭਾਲਾ ਤੁਸੀਂ ਦੋ ਸਵਾਰ ਇਹਦੀ ਸਵਾਰੀ ਕਰੋ, ਇਹਦੀ ਬਿਲਕੁਲ ਇਦਾਂ ਦੀ ਗਾਮਚੀ ਹੈ, ਬਹਿੰਦੀ ਨਹੀਂ।
ਹਾਂਜੀ। ਗਾਮਚੀ ਹੈ ਨਹੀਂ। ਹਾਂਜੀ। ਹਾਂਜੀ।
ਦੂਜਾ ਨੰਬਰ ਗਾਮਚੀ ਤੋਂ ਉੱਪਰ ਆ ਗਈ ਨਲੀ।
ਹਾਂਜੀ।
ਨਲੀ ਬਹੁਤ ਲੰਮੀ ਹੈ ਇਹਦੀ।
ਅੱਛਾ ਜੀ।
ਇਹ ਨਲੀ ਤੇ ਮੁਨਹੱਸਰ ਹੁੰਦਾ ਹੈ ਕੱਦ ਦਾ, ਕੱਦ ਇਹਦਾ ਬਹੁਤ ਜ਼ਿਆਦਾ ਬਣਨਾ ਆ।
ਹਾਂਜੀ। ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਲਾ ਲਓ ਭਾਜੀ ਇਹਦੀ ਛਾਤੀ।
ਹਾਂਜੀ।
ਛਾਤੀ ਬਹੁਤ, ਸੀਨਾ ਬਹੁਤ ਚੌੜਾ ਇਹਦਾ ਬੱਚੇ ਦਾ, ਬਿਜਲੀ ਦੀ ਭਲਾ ਬੰਦਾ ਲੰਘ ਜੇ, ਇੰਨਾ ਸੀਨਾ ਚੌੜਾ ਹੈ।
ਅੱਛਾ ਜੀ। ਹਾਂਜੀ। ਹਾਂਜੀ।
ਉਸ ਤੋਂ ਬਾਅਦ ਆ ਗਈ ਧੌਣ ਦੀ ਗੱਲ ਜੀ।
ਹਾਂਜੀ।
ਧੌਣ ਬਹੁਤ ਲੰਮੀ ਹੈ।
ਵੀ ਜੇ ਆਪਾਂ ਕਹਿੰਦੇ ਹਾਂ ਤੇ ਪੁਰਾਣਾ ਤੇਰਾ ਘੋੜਾ ਨੌ ਜੋੜਾ।
ਘੋੜਾ ਜਿਹੜਾ ਹੈ ਨਾ ਭਾਜੀ, ਨੌ ਜੋੜ, ਨੌ ਜੋੜ ਦਾ ਘੋੜਾ ਹਰੇਕ ਨਹੀਂ ਹੁੰਦਾ।
ਹਾਂਜੀ। ਹਾਂਜੀ। ਹਾਂਜੀ।
ਤੁਸੀਂ ਪੁੱਛੋ ਕਿਵੇਂ?
ਹਾਂਜੀ।
ਨੌ ਜੋੜ ਹੋਏ ਹੁੰਦੇ ਨੇ ਭਾਜੀ, ਤੁਸੀਂ ਪੁੱਛੋ ਤਿੰਨ ਚੌੜੇ, ਤਿੰਨ ਲੰਮੇ ਤੇ ਤਿੰਨੇ ਮਧਰੇ।
ਹਾਂਜੀ। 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 ਤਿੰਨ ਮੋਟੇ। ਅੱਛਾ ਜੀ।
ਚੌੜੇ ਤਾਂ ਲਾ ਲਓ ਤੁਸੀਂ ਸਭ ਤੋਂ ਮੇਨ ਸੁੰਬ ਚੌੜਾ।
ਹਾਂਜੀ।
ਉਦੋਂ ਬਾਅਦ ਲਾ ਲਓ ਭਾਜੀ ਤੁਸੀਂ ਪੁੱਠਾ ਚੌੜਾ ਉਹਦਾ, ਜਿਹੜਾ ਪੁੱਠਾ ਮਗਰਲਾ ਪੁੜਾ ਉਹ ਚੌੜਾ।
ਹਾਂਜੀ। ਹਾਂ ਹਾਂਜੀ ਹਾਂਜੀ। ਹਾਂਜੀ।
ਉਦੋਂ ਬਾਅਦ ਭਾਜੀ ਉਹਦਾ ਲਾ ਲਓ ਤੁਸੀਂ ਹਿੱਕ ਚੌੜੀ।
ਛਾਤੀ ਚੌੜੀ ਹੈ।
ਅਗਰ ਹਿੱਕ ਚੌੜੀ ਹੋਊ, ਉਹਨੂੰ ਜਿੱਥੇ ਮਰਜ਼ੀ ਆਪਾਂ ਤਾਕਤ ਹੁੰਦੀ ਹੈ।
ਹਾਂਜੀ। ਦਲੇਰ ਆ ਉਹਦੀ।
ਹਾਂ, ਅੱਛਾ ਲਾ ਲਓ ਜੀ ਮਧਰੇ।
ਹਾਂਜੀ ਹਾਂਜੀ। ਹਾਂਜੀ।
ਮਧਰਾ ਕੀ ਹੋਣਾ ਚਾਹੀਦਾ?
ਹਾਂਜੀ।
ਮਧਰਾ ਭਾਜੀ ਹੋਣਾ ਚਾਹੀਦਾ, ਇੱਕ ਤਾਂ ਸਭ ਤੋਂ ਛੋਟਾ ਕੰਨ ਹੋਵੇ, ਉਹ ਸੋਹਣਾ ਲੱਗਦਾ।
ਅੱਛਾ ਜੀ। ਹਾਂਜੀ।
ਕੰਨ ਛੋਟਾ ਹੋਵੇ, ਕੁੰਡੀ ਹੋਵੇ ਕੰਨ ਦੀ।
ਹਾਂਜੀ।
ਅੱਛਾ, ਉਸ ਤੋਂ ਬਾਅਦ ਕਮਰ ਹੈ ਜਿਹੜੀ ਆਪਾਂ ਜਿੱਥੇ ਕਾਠੀ ਪਾਉਂਦੇ ਆ, ਬਹਿੰਦੇ ਆ ਸਵਾਰੀ, ਉਹ ਛੋਟੀ ਹੋਵੇ, ਊਠ ਦੇ ਢੂਏ ਢੂਏ ਵਾਂਗੂ ਨਾ ਲੰਮੀ ਹੋਵੇ, ਉਹ ਬੁਰੀ ਲੱਗਦੀ ਹੈ।
ਹਾਂਜੀ ਹਾਂਜੀ ਹਾਂਜੀ। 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 ਅੱਛਾ ਜੀ।
ਜੇ ਇੱਕੋ ਹੀ ਚਲੋ ਕਿ ਅਸਵਾਰ ਆਵੇ ਉਹਦੇ ਵਿੱਚ, ਸੋਹਣੀ ਲੱਗਦੀ ਹੈ।
ਹਾਂਜੀ। ਹਾਂਜੀ ਹਾਂਜੀ।
ਇਹ ਇੱਕ ਭਾਜੀ ਹੋਵੇ ਉਹਦਾ ਗਾਮਚੀ ਮਧਰੀ।
ਤੀਜੀ ਹੋਈ ਗਾਮ ਜੀ। ਹਾਂ, ਰਾਮ ਜੀ ਮਧਰੀ ਹੋਈ। ਹਾਂਜੀ।
ਜੇ ਅਗਰ ਗਾਮਚੀ ਮਧਰੀ ਹੋਊ ਤੇ ਉਹ ਲਿਚਕਦੀ ਨਹੀਂ।
ਹਾਂਜੀ ਹਾਂਜੀ।
ਇਹ ਤਿੰਨ ਲੰਮੇ ਲਾ ਲਓ ਤੁਸੀਂ, ਜਿਹੜਾ
ਹਾਂਜੀ।
ਬੇਲ ਸਭ ਤੋਂ ਵੱਡੀ ਲੰਮੀ ਚਾਹੀਦੀ ਹੈ।
ਅੱਛਾ ਜੀ।
ਹਾਂਜੀ, ਨਲੀ ਲੰਮੀ ਚਾਹੀਦੀ ਹੈ ਤੇ ਧੌਣ ਲੰਮੀ ਚਾਹੀਦੀ ਹੈ।
ਠੀਕ ਹੈ ਜੀ। ਹਾਂਜੀ। ਹਾਂਜੀ।
ਤਿੰਨ ਚੌੜੇ, ਤਿੰਨ ਲੰਮੇ, ਤਿੰਨ ਮਧਰੇ।
ਤੇ ਤੁਹਾਨੂੰ ਕਿੱਦਾਂ ਦਾ ਵਿਸ਼ੇ ਆਪਣਾ ਜੀ?
ਇਹ ਸਾਨੂੰ ਬਖਸ਼ਿਸ਼ ਹੈ ਅਕਾਲ ਪੁਰਖ ਵਾਹਿਗੁਰੂ ਦੇ ਕੋਲੋਂ, ਮਰਦਾਨੇ ਕੇ ਅਸੀਂ, ਸਾਨੂੰ ਗੁਰੂ ਸਾਹਿਬ ਨੇ, ਗੁਰੂ ਨਾਨਕ ਦੇਵ ਜੀਆਂ ਦੇ ਦੇਣ ਹੈ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਾਕੀ ਦੇਣ ਵੀ ਬਾਕੀ ਪੁਰਾਣਾ ਤੁਹਾਡਾ ਤਜਰਬਾ ਹੋਇਆ ਜੀ।
ਅਸੀਂ ਜੀ ਪੁਰਾਣੇ ਸਾਡਾ ਆਦਮ ਤੋਂ ਲਾ ਕੇ ਮਹਾਰਾਜ ਜੀ ਖਾਨਦਾਨ ਇਸੇ ਕੰਮ 'ਚ ਹੀ, ਕੋਈ ਛੋਟਾ ਮੋਟਾ ਵੱਡਾ ਛੋਟਾ ਰੱਖਦੇ ਹਾਂ, ਜ਼ਰੂਰ ਸਾਨੂੰ ਬਖਸ਼ਿਸ਼ ਕੀਤੀ ਹੈ ਗੁਰੂ ਨਾਨਕ ਸਾਹਿਬ ਜੀਆਂ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। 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 ਹਾਂਜੀ।
ਉਹਨਾਂ ਨੇ ਸਾਨੂੰ ਤਾਰੇ ਚਾਰੇ ਖੁੱਟਿਆਂ ਸਾਨੂੰ ਮਰਦਾਨੇ ਕਾ ਕਹਾਇਆ।
ਹਾਂ ਹਾਂਜੀ। ਹਾਂਜੀ।
ਤੇ ਜੇ ਸਾਡਾ ਆਪਦੀ ਔਕਾਤ ਹੈ, ਆਪਦੀ ਔਕਾਤ ਮੁਤਾਬਕ ਚੱਲਾਂਗੇ, ਸਾਨੂੰ ਕਿਸੇ ਚੀਜ਼ ਦਾ ਤੋੜਾ ਨਹੀਂ, ਘਾਟਾ ਨਹੀਂ।
ਸਹੀ ਗੱਲ ਹੈ। ਹਾਂਜੀ ਹਾਂਜੀ।
ਤੇ ਰਹੀ ਗੱਲ ਜੀ, ਇਹ ਹੁੰਦਾ ਹੈ ਦੂਜਾ ਨੰਬਰ ਮਨਸਰ ਮਾਲਕ ਤੇ, ਮਾਲਕ ਚੰਗਾ ਹੈ ਤੇ ਉਹਨੂੰ ਕਿਸੇ ਗੱਲ ਦਾ ਘਾਟਾ ਨਹੀਂ, ਛੇਤੀ ਘੋੜਾ ਬਣ ਜਾਣਾ।
ਸਹੀ ਗੱਲ ਹੈ ਜੀ।
ਜੇ ਉਹ ਕ- ਸਿਆਣਿਆਂ ਨੇ ਪਖਾਣਾ ਪਾਇਆ ਨਾ ਜੀ ਵੀ ਤਕੜੇ ਨੂੰ ਤਾਂ, ਤਕੜਾ ਤਾਂ ਮੱਝ ਨੂੰ ਖਾ ਜਾਂਦਾ ਤੇ ਗਰੀਬ ਨੂੰ ਮੱਝ ਖਾ ਜਾਂਦੀ ਹੈ, ਉਹ ਸੇਵਾ ਨਹੀਂ ਹੁੰਦੀ ਉਨੀ, ਤੇ ਉਹ ਫਿਰ ਅ, ਗਰੀਬ ਤੋਂ ਤੇ ਮੱਝ ਉਹਨੂੰ ਖਾ ਜਾਂਦੀ ਹੈ।
ਸਹੀ ਗੱਲ ਹੈ। ਮੱਝ ਖਾ ਜਾਂਦੀ, ਸਹੀ ਗੱਲ ਹੈ ਜੀ। ਹਾਂਜੀ ਹਾਂਜੀ। ਸਹੀ ਗੱਲ ਹੈ ਜੀ।
ਤੇ ਜਿਹੜਾ ਤਕੜਾ ਹੈ, ਸਰਦਾ ਵਰਦਾ ਘਰੋਂ ਵਾਧੂ ਦਿੱਤਾ ਰੱਬ ਦਾ ਰਿਜ਼ਕ, ਤੇ ਉਹ ਫਿਰ ਮੱਝ ਨੂੰ ਉਹ ਕਿਉਂ ਨਹੀਂ ਡਿੰਗ ਕੇ ਮਿਲੂ?
ਉਹ ਮੱਝ ਨੂੰ ਖਾ ਜਾਂਦਾ ਜੀ। ਹਾਂਜੀ ਹਾਂਜੀ।
ਉਸ ਚੀਜ਼ ਵਾਂਗੂ ਇਹ ਚੀਜ਼ਾਂ ਨੂੰ ਮੁੱਖ ਰੱਖ ਕੇ ਇੰਨੇ ਕੁ ਤੁਹਾਡੇ ਦਾਸ ਹਾਂ। ਸਤਿ ਸ੍ਰੀ
ਤਾਂ ਧੰਨਵਾਦ ਵੀਰੇ, ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ।
ਧੰਨਵਾਦ।